ਜਸਪਾਲ ਜੀ।
ਜਸਪਾਲ ਜੀ, ਕੀ ਹੋਇਆ?
ਮੇਰਾ ਜੀ ਕਮਰਾ ਬਰਦਾਸ਼ਤ ਨਾਲ ਡਿੱਗ ਪਿਆ ਤੇ ਬੱਚਾ ਇੱਕ ਥੱਲੇ, ਉਹਨੂੰ ਸੱਟ ਲੱਗੀ ਹੈ ਤੇ ਬਾਕੀ ਸਮਾਨ ਦਾ ਮਟੀਰੀਅਲ ਬਹੁਤ ਮੇਰਾ ਟੁੱਟਾ ਹੈ ਤੇ ਨੁਕਸਾਨ ਮੇਰਾ ਹੋ ਗਿਆ, ਮੇਰਾ ਕੋਈ ਹੈ ਹੀ ਨਹੀਂ।
ਕਿੰਨੀ ਕੁ ਛੱਤ ਕਮਜ਼ੋਰ ਆ?
ਛੱਤ ਤੇ ਜਿਹੜੀ ਬਾਕੀ ਬਚੀ ਉਹ ਵੀ ਡਿੱਗਣ ਦੀ ਤਰ੍ਹਾਂ ਲਾਈ ਦੀ ਆ ਮੈਂ, ਬਾਕੀ ਲੈਂਟਰ ਤੇ ਜੰਗਾਲ ਲੱਗਾ ਖਾਧਾ ਜਾਂਦਾ, ਸਰੀਏ ਸਮੇਤ ਥੱਲੇ ਡਿੱਗੀ ਜਾਂਦਾ।
ਤੇ ਕਿੰਨੇ ਜੀ ਉਹ ਘਰ ਚ ਰਹਿੰਦੇ?
ਜੀ ਅਸੀਂ ਦੋ ਜੀ, ਚਾਰ ਜੀ ਹਾਂ।
ਦੋ ਬੱਚੇ ਵਿਆਹੇ।
ਚਾਰ ਜੀ ਜੇ, ਇੱਕ ਕਾਕਾ, ਇੱਕ ਮੈਂ, ਇੱਕ ਮੇਰੀ ਗੁੱਡੀ, ਇੱਕ ਮੇਰੇ ਘਰ ਦੇ, ਚਾਰ ਜੀ ਹਾਂ ਜੀ।
ਤੇ ਸਾਰੇ ਇੱਥੇ ਰਹਿੰਦੇ?
ਸਾਰੇ ਕਿੱਥੇ ਰਹਿੰਦੇ, ਸੌਂਦੇ ਹੀ ਇੱਥੇ ਜਿੱਥੇ ਡਿੱਗਾ ਜੀ। ਹਾਂਜੀ।
ਤੇ ਫਿਰ ਰਸੋਈ ਕਿਸ ਤਰ੍ਹਾਂ ਚੱਲਦੀ?
ਰਸੋਈ ਸਾਡੀ ਹੈ ਨਹੀਂ ਜੀ, ਕਮਰਾ ਹੀ ਹੈ। ਰਸੋਈ ਨਹੀਂ ਭਾਈ ਸਾਡੀ, ਕਮਰਾ ਹੀ ਹੈ। ਇੱਥੇ ਹੀ ਰੋਟੀ ਪਾਣੀ ਪਕਾਉਂਦੇ ਹਾਂ, ਇਹੀ ਖਾਂਦੇ ਹਾਂ, ਇੱਥੇ ਸੌਂਦੇ ਹਾਂ। ਸਾਡੀ ਰਸੋਈ ਨਹੀਂ ਹੈਗੀ।
ਕਿੰਨਾ ਕੁ ਰਿਸਕ ਹੁੰਦਾ ਰਾਤ?
ਰਿਕਸ ਭਾਈ ਇਹ ਤੇ ਦਿਨ ਜਿੱਦਾਂ ਦੀ ਡਿੱਗਾ ਇਹ ਤੇ ਤਿੰਨ ਦਿਨ, 2-3 ਦਿਨ ਹੋਏ ਜਿੱਦਾਂ ਦੀ ਡਿੱਗੀ ਬਰਸਾਤ ਨਾਲ, ਅਸੀਂ ਤੇ ਦਿਨ ਰਾਤ ਰੋ ਕੇ ਲੰਘਾ ਦਿੰਦੇ ਹਾਂ। ਦਿਨੇ ਦਿਨ ਰਾਤ ਪੈਂਦੀ ਤੇ ਬਾਹਰ ਬਹਿ ਜਾਂਦੇ ਹਾਂ, ਦਿਨ ਚੜ੍ਹਦਾ ਤੇ ਫਿਰ ਤੁਰ ਕੇ ਲੰਘਾ ਦਿੰਦੇ ਹਾਂ। ਕੀ ਕਰੀਏ? ਕੰਮ ਮੇਰਾ ਰਕਸ਼ਾ ਗਵਾਚ ਗਿਆ, ਰਕਸ਼ਾ ਪਾਉਂਦਾ ਮੇਰੇ ਤੇ 7-8 ਮਹੀਨੇ ਰਕਸ਼ਾ ਗਵਾਚ ਗਿਆ। ਮੈਨੂੰ ਟੀਬੀ ਦੋ ਵਾਰੀ ਹੋ ਗਈ ਹੈ, ਮੈਂ ਤੇ ਤੁਰਨ ਫਿਰਨ ਜੋਗਾ ਵੀ ਨਹੀਂ ਹੈਗਾ।
ਕਿੰਨੇ ਜਣੇ ਫਿਰ ਛੱਤ ਤੇ ਰਹਿੰਦੇ ਹੋ ਤੇ ਫਿਰ ਗੁਜ਼ਾਰਾ ਫਿਰ ਕਿਸ ਤਰ੍ਹਾਂ ਕਰਦੇ?
ਗੁਜ਼ਾਰਾ ਭਾਈ ਇਹੋ ਹੀ ਕਮਰਾ ਜੇ ਨਾ ਹੀ ਸਾਨੂੰ ਤੇ ਕੋਈ ਜੰਜ ਘਰ ਨਹੀਂ ਤੇ ਕਮਰਾ ਨਹੀਂ ਕੋਈ ਦੇਣ ਡਿਆ, ਕੋਈ ਲੈਣਾ ਦੇਣ ਨਹੀਂ, ਸਾਡੀ ਕਿਤੇ ਕੋਈ ਸੁਣਵਾਈ ਨਹੀਂ ਸਾਡੀ। ਅਸੀਂ ਤੇ ਮਹਾਰਾਜ ਦੇ ਆਸਰੇ ਹੀ ਹਾਂ, ਸੱਚੇ ਪਾਤਸ਼ਾਹ ਜੇ ਦਿਨ ਸਾਡੇ ਹੈਗੇ ਚਾਰ ਤੇ ਠੀਕ ਹੈ, ਅਸੀਂ ਤਾਂ ਉਹਦੇ ਆਸਰੇ ਜੀ।
ਦੱਸੋ ਤੁਸੀਂ।
ਸਾਡੀ ਭਾਜੀ ਕੋਈ ਹੈਲਪ ਨਹੀਂ ਹੈਗੀ। 4-5 ਦਿਨ ਹੋ ਗਿਆ ਕਮਰਾ ਡਿੱਗਾ ਬਰਸਾਤ ਨਾਲ। ਸਾਡੇ ਰਸੋਈ ਨਹੀਂ, ਕੋਈ ਬਾਥਰੂਮ ਨਹੀਂ। ਬੰਦਾ ਮੇਰਾ ਕਮਾਈ ਕਰਨ ਵਾਲਾ ਜਿਹੜਾ, ਉਹ ਬੈਠੇ ਨੂੰ 8-9 ਮਹੀਨੇ ਹੋ ਗਿਆ ਤੇ ਮਤਲਬ ਕੋਈ ਜੁਗਾੜ ਹੈ ਨਹੀਂ। ਉਹ ਬੱਚਾ ਛੋਟਾ 18 ਸਾਲ ਦਾ, ਉਹ ਵੀ ਕੋਈ ਕੰਮ ਕਾਰ ਨਹੀਂ ਕਰਦਾ। ਬੇਟੀ ਮੇਰੀ ਜਵਾਨ ਵਿਆਹੀ, ਵਿਆਹਣ ਵਾਲੀ ਹੈ, ਪਰ ਹਲੇ ਵੀ ਮਤਲਬ ਘਰੇ ਬੈਠੀ ਹੈ।
ਕਿੰਨਾ ਕੁ ਰਿਸਕੀ ਹੋ ਜਾਂਦਾ ਇੱਥੇ ਰਹਿਣਾ?
ਰਿਸਕ ਬਹੁਤ ਜ਼ਿਆਦਾ ਜੀ ਸਾਨੂੰ। ਸਾਨੂੰ ਤਾਂ ਨਾ ਕਿਤੇ ਰੋਟੀ ਪਕਾਉਣ ਦਾ ਹੁਕਮ ਹੁੰਦਾ ਸੀ, ਯਾਨੀ ਕਿ ਹੁਣ ਵੀ ਨਾ ਉੱਤੇ ਡਿੱਗ ਪਏ, ਕਦੇ ਹੁਣ ਵੀ ਨਾ ਡਿੱਗ ਪਏ।
ਜਦੋਂ ਫਿਰ ਬਰਸਾਤ ਆਉਂਦੀ ਤੇ ਕੀ ਕਰਦੇ ਹੋ?
ਅਸੀਂ ਇੱਦਾਂ ਹੀ ਫਿਰ ਇੱਕ ਕਦੀ ਅੰਦਰ ਕਦੀ ਬਾਹਰ, ਇੱਧਰ ਹੀ ਕਰਦੇ ਰਹਿੰਦੇ ਹਾਂ। ਅੱਜ ਸਵੇਰ ਦੀ ਰੋਟੀ ਨਾਲੇ ਬਣਾਈ, ਸਵੇਰੇ ਮੀਂਹ ਆ ਗਿਆ, ਫਿਰ ਰੋਟੀ ਨਹੀਂ ਬਣਾਈ ਹੈਗੀ।
ਤੇ ਤੁਹਾਨੂੰ ਕੋਈ ਕੱਚੇ ਕੋਠਿਆਂ ਦੀ ਗ੍ਰਾਂਟ ਨਹੀਂ ਮਿਲੀ?
ਨਹੀਂ ਜੀ, ਉਹਦੇ ਵੀ ਤੁਹਾਨੂੰ ਮਤਲਬ ਨਹੀਂ ਮਨਜ਼ੂਰ ਹੋ ਸਕਦੀ ਤੁਹਾਡੀ।
ਭੈਣ ਜੀ, ਕਹਿੰਦੇ ਡਿੱਗੇ ਜਦੋਂ ਫਿਰ ਕੋਈ ਜ਼ਖਮੀ ਵੀ ਹੋਇਆ ਤੁਹਾਡੇ ਘਰ 'ਚ?
ਉਹ ਮੁੰਡੇ ਦੇ ਗੁੱਝੀ ਸੱਟ ਲੱਗੀ ਸੀ, 18 ਸਾਲ ਦਾ ਜਿਹੜਾ।
नई और ताज़ी खबरें देखने के लिए PUNJAB24 over को सब्सक्राइब कर लीजिए।